ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬੀਤੀ ਰਾਤ ਦੁਸਾਂਝ ਖੁਰਦ ਜੀਟੀ ਰੋਡ ਗੁਰਾਇਆਂ ਤੋਂ ਰਾਹਗੀਰ ਨੇ ਸੂਚਨਾ ਦਿੱਤੀ ਸੀ ਕਿ ਦੋ ਵਾਹਨਾਂ ਦੀ ਟੱਕਰ ਹੋ ਗਈ ਹੈ। ਮੌਕੇ ਤੇ ਐਸਐਸਐਫ ਟੀਮ ਦੇ ਇੰਚਾਰਜ ਜਸਵਿੰਦਰ ਸਿੰਘ ਥਾਣੇਦਾਰ ਆਪਣੀ ਟੀਮ ਸਮੇਤ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ, ਜਿੱਥੇ ਉਹਨਾਂ ਦੇਖਿਆ ਕਿ ਇੱਕ ਮਹਿੰਦਰਾ ਘੋੜਾ ਟਰਾਲਾ, ਜਿਸ ਵਿੱਚ ਪਿੱਛੋਂ ਮਹਿੰਦਰਾ ਪਿਕਅਪ ਗੱਡੀ ਟਕਰਾ ਗਈ, ਜਿਸ ਵਿੱਚ ਮਹਿੰਦਰਾ ਪਿਕਅਪ ਨੁਕਸਾਨੀ ਗਈ ਅਤੇ ਉਸ ਦਾ ਚਾਲਕ ਗੱਡੀ ਦੇ ਵਿੱਚ ਫਸ ਗਿਆ। ਉੱਥੇ ਮੌਜੂਦ ਲੋਕਾਂ ਦੀ ਮਦਦ ਨਾਲ ਗੱਡੀ ਚਾਲਕ ਨੂੰ ਬਾਹਰ ਕੱਢਿਆ ਗਿਆ ਅਤੇ 108 ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਹੋਇਆਂ ਸਿਵਲ ਹਸਪਤਾਲ ਜਲੰਧਰ ਰੈਫਰ ਕੀਤਾ ਗਿਆ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਇਸ ਹਾਦਸੇ ਦੀ ਜਾਣਕਾਰੀ ਦਿੱਤੀ ਗਈ।
हाँ जी सर, क्या नाम है आपका?
सर, मुर्शिद खान है।
क्या हादसा हुआ आपको?
रात में ट्रक घुमा रहा था ऐसे, तो इंडिकेटर दे के घुमा रहा था, पता नहीं उस बंदे को नींद आ रही थी कैसे, तो पीछे से लग गया उसमें गाड़ी में।
कौन सी गाड़ी लगी पीछे से आके?
वो बोलेरो गाड़ी थी सर।
कितने बजे हादसा वापरा?
यानी Bolero pickup.
कितने बजे हादसा वापरा?
तकरीबन 12-1 के बीच के लगभग फासला।
आप कहाँ से कहाँ जा रहे थे?
मैं यहाँ से लोड करके जम्मू के लिए जा रहा था सर, कठुआ के लिए।
पुलिस मौके पे आ गई थी, प्रशासन?
हाँ, मौके पर आ गया था सर।
कोई जानी नुकसान तो नहीं हुआ?
नहीं, कुछ नहीं हुआ सर। उसका भी जो मैं पूरी रात उसको लेकर हॉस्पिटल में रहा था वो बंदे को, जब उसके घर वाले आ गए थे तभी उनसे इजाज़त लेकर तभी आया मैं इधर गाड़ी में।
ਇਸ ਘਟਨਾ ਸੰਬੰਧੀ ਮੌਕੇ ਤੇ ਏਐਸਆਈ ਜਸਵਿੰਦਰ ਸਿੰਘ ਥਾਣਾ ਫਿਲੌਰ ਨੂੰ ਸੂਚਿਤ ਕੀਤਾ ਗਿਆ।
ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ ਜੀ ਡਿਊਟੀ ਤੇ ਤੈਨਾਤ ਹਾਂ। ਰਾਤ ਮੇਰੇ ਸਹਿਯੋਗੀ ਏਐਸਆਈ ਸਰਬਜੀਤ ਸਿੰਘ ਡਿਊਟੀ ਤੇ ਤੈਨਾਤ ਸੀਗੇ। ਉਹਨਾਂ ਨੂੰ ਸੂਚਨਾ ਮਿਲੀ ਕਿ ਇੱਕ ਟਰੱਕ ਵੱਡਾ, ਜਿਹਦੇ ਉੱਤੇ ਟਰੈਕਟਰ ਲੋਡ ਹੁੰਦੇ ਟਰਾਲਾ, ਤੇ ਉਹਦੇ ਪਿੱਛੇ ਇੱਕ ਪਿਕਅਪ ਆ ਕੇ ਹਿੱਟ ਕਰ ਗਈ, ਜਿਹਦੇ ਵਿੱਚ ਬਲੈਰੋ ਪਿਕਅਪ ਦਾ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਉਹਨੂੰ ਸਿਵਲ ਹਸਪਤਾਲ ਫਿਲੌਰ ਭਰਤੀ ਕਰਵਾ ਦਿੱਤਾ ਗਿਆ ਤੇ ਡਿਊਟੀ ਅਫਸਰ ਜਸਵਿੰਦਰ ਸਿੰਘ ਥਾਣਾ ਫਿਲੌਰ ਨੂੰ ਇਹਦੇ ਬਾਰੇ ਜਾਣੂ ਕਰਵਾਇਆ।
सर, कोई जानी नुकसान तो नहीं?
ਜਾਨੀ ਨੁਕਸਾਨ ਕੋਈ ਨਹੀਂ। ਟ੍ਰੈਫਿਕ ਜਿਹੜੀ ਨਿਰਵਿਘਨ ਚੱਲ ਰਹੀ ਹੈ।
ਸਰ, ਟਰੱਕ ਡਰਾਈਵਰ ਕਿੱਧਰੋਂ ਕਿੱਧਰ ਨੂੰ ਆ ਰਿਹਾ ਸੀ?
ਉਹਨਾਂ ਦੇ ਪਰਿਵਾਰ ਹੈਂ? ਟਰੱਕ ਡਰਾਈਵਰ ਜੰਮੂ ਤੋਂ ਆ ਰਿਹਾ ਸੀ ਜੀ, ਇਹਨੇ ਟਰੈਕਟਰ ਲੋਡ ਕਰਕੇ ਵਾਪਸ ਜੰਮੂ ਜਾਣਾ ਸੀ।
ਇਹਨਾਂ ਦੇ ਪਰਿਵਾਰਕ ਨੂੰ ਸੂਚਨਾ?
ਪਰਿਵਾਰਕ ਮੈਂਬਰਾਂ ਨੂੰ ਸੂਚਿਤ ਹੋ ਗਿਆ ਜੀ। ਬਲੈਰੋ ਪਿਕਅਪ ਦੇ ਜਿਹੜੇ ਡਰਾਈਵਰ ਆ ਦੇ ਪਰਿਵਾਰਕ ਮੈਂਬਰ ਉਹ ਵੀ ਪਹੁੰਚ ਚੁੱਕੇ ਹਸਪੀਟਲ ਤੇ ਗੱਡੀ ਦਾ ਜਿਹੜਾ ਮਾਲਕ ਆ ਉਹ ਵੀ ਆ ਚੁੱਕਾ।
Thank you.
ਇਸ ਤੋਂ ਬਾਅਦ ਦੋਵੇਂ ਗੱਡੀਆਂ ਨੂੰ ਹਾਈਵੇ ਤੋਂ ਸਾਈਡ ਤੇ ਕਰਵਾਇਆ ਗਿਆ ਅਤੇ ਹਾਈਵੇ ਨੂੰ ਨਿਰਵਿਘਨ ਚਲਾਇਆ ਗਿਆ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।